ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਸਾਰੇ ਹੀ ਫੌਜਾਂ, ਜਥੇਬੰਦੀਆਂ ਇਹ ਸਾਰੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਜਿਹੜੀ ਐਮਰਜੈਂਸੀ ਫਿਲਮ ਬਣੀ ਆ, ਉਸ ਫਿਲਮ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਪਰ ਉਹਦੇ ਵਿੱਚ ਸੰਤ ਜਰਨੈਲ ਸਿੰਘ ਦਾ ਕੋਈ ਬੰਦਾ ਰੋਲ ਕਰ ਰਿਹਾ, ਉਹਦੀ ਨਾਲ ਫੋਟੋ ਵਿਖਾ ਰਹੇ ਨੇ, ਨਾਲ ਉਹਨਾਂ ਦੀ ਆਵਾਜ਼ ਸੁਣਾ ਰਹੇ ਨੇ। ਤੇ ਇਹ ਜਿਹੜੀ ਕੰਗਣਾ ਨੇ ਫਿਲਮ ਬਣਾਈ ਆ, ਇਹ ਕੀ ਸੋਚ ਕੇ ਬਣਾਈ ਆ ਵੀ ਨਾਂ ਤੇ ਉਹਦਾ ਰੱਖਿਆ ਐਮਰਜੈਂਸੀ ਤੇ ਰੋਲ ਉਹ ਵਿੱਚ ਸਾਡੇ ਵਿਖਾ ਰਹੇ ਆ, ਕਿਉਂਕਿ ਐਮਰਜੈਂਸੀ ਲਾਉਣ ਵਾਲਾ ਕੋਈ ਹੋਰ ਆ, ਐਮਰਜੈਂਸੀ 'ਚ ਮਾਰ ਮਰਾਈ ਕਰਨ ਵਾਲਾ ਕੋਈ ਹੋਰ ਆ, ਤੇ ਇਸ ਵਿੱਚ ਸਾਡੇ ਜਿਹੜੇ ਸਿੱਖਾਂ ਦਾ ਰੋਲ ਵਿੱਚ ਦਿਖਾਏ ਜਾ ਰਹੇ ਨੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਿਖਾਇਆ ਜਾ ਰਿਹਾ ਜਾਂ ਉਹਨਾਂ ਦਾ ਕੋਈ ਬੰਦਾ ਰੋਲ ਕਰ ਰਿਹਾ ਆ। ਕਿਉਂਕਿ ਸਾਡੀਆਂ ਪਰੰਪਰਾਵਾਂ ਦੇ ਵਿੱਚ ਕਿਸੇ ਵੀ ਸਾਡੇ ਗੁਰੂ ਸਾਹਿਬਾਨ ਹੋਣ, ਚਾਹੇ ਉਹਨਾਂ ਦੇ ਬੱਚੇ ਹੋਣ, ਭਾਵੇਂ ਸਾਡੇ ਜਿਹੜੇ ਜਰਨੈਲ ਨੇ, ਯੋਧੇ ਜਰਨੈਲ ਨੇ ਉਹ ਹੋਣ, ਜਿਨ੍ਹਾਂ ਨੇ ਜੰਗਾਂ ਲੜੀਆਂ ਨੇ, ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ 'ਚੋਂ ਕਿਸੇ ਦਾ ਵੀ ਕੋਈ ਫਿਲਮ ਦੇ ਵਿੱਚ ਲਿਆਉਣ ਦਾ ਕੋਈ ਮਤਲਬ ਨਹੀਂ ਬਣਦਾ। ਸਾਡੀਆਂ ਪਰੰਪਰਾਵਾਂ ਇਹ ਕਹਿੰਦੀਆਂ ਨੇ ਕਿ ਸਾਡੇ ਸਿੱਖਾਂ ਦੇ ਜਰਨੈਲ, ਗੁਰੂ ਸਾਹਿਬਾਨ, ਮਾਤਾਵਾਂ ਕਿਸੇ ਦਾ ਵੀ ਕਿਸੇ ਫਿਲਮ ਦੇ ਵਿੱਚ ਲਿਆਉਣਾ ਜਿਹੜਾ ਆ ਇੱਕ ਬੰਜਰ ਕੁਰਹਿਤ ਵਾਲਾ ਕੰਮ ਆ। ਤੇ ਉਹ ਇਹਨਾਂ ਨੇ ਕਿਹਨੂੰ ਪੁੱਛ ਕੇ, ਕੀ ਸਿੱਖਾਂ ਨੂੰ ਪੁੱਛ ਕੇ ਉਹ ਵਿੱਚ ਇਹਨਾਂ ਨੇ ਸੀਨ ਪਾਇਆ? ਉਹ ਜਿਹੜੀ ਰਣੌਤ ਗੰ- ਕੰਗਣਾ ਜਿਹੜੀ ਆ, ਪੰਜਾਬ ਨੂੰ ਹਰ ਵੇਲੇ ਪਾਣੀ ਪੀ ਪੀ ਕੋਸਦੀ ਆ, ਉਹ ਬੜਾ ਜ਼ਹਿਰ ਕੱਢਦੀ ਆ ਪੰਜਾਬ ਵਾਸਤੇ, ਖਾਸ ਕਰਕੇ ਸਿੱਖਾਂ ਵਾਸਤੇ। ਤੇ ਉਹਨੇ ਜਿਹੜਾ ਜਿਹੜਾ ਸੀਨ ਪਾਇਆ ਉਹ ਕਿਉਂ ਪਾਇਆ, ਕਿਸ ਕਾਰਨ ਕਰਕੇ, ਕਿਹਨੂੰ ਪੁੱਛ ਕੇ ਪਾਇਆ? ਜੇ ਉਹ ਸ਼੍ਰੋਮਣੀ ਕਮੇਟੀ ਨੂੰ ਪੁੱਛ ਕੇ ਪਾਇਆ ਤੇ ਉਹ ਸ਼੍ਰੋਮਣੀ ਕਮੇਟੀ ਉਹਦਾ ਜਵਾਬ ਦੇਵੇ, ਤੇ ਨਹੀਂ ਤੇ ਸ਼੍ਰੋਮਣੀ ਕਮੇਟੀ ਆਪਣੇ ਮਤਿਆਂ ਦੇ ਵਿੱਚ ਪਾਈ ਬੈਠੀ ਆ ਕਿ ਸਿੱਖਾਂ ਦੀ ਕੋਈ, ਸਿੱਖਾਂ ਦੇ ਕਿਸੇ ਵੀ ਜਰਨੈਲ ਤੇ ਜਾਂ ਕਿਸੇ ਗੁਰੂ ਤੇ ਫਿਲਮ ਨਹੀਂ ਬਣੂਗੀ। ਤੇ ਇਹ ਸਾਡੇ ਜਰਨੈਲ ਦਾ ਵਿੱਚ ਸੀਨ ਜਿਹੜਾ ਇਹ ਕਿਉਂ ਪਾਇਆ ਗਿਆ, ਤੇ ਇਹਦਾ ਇਹਦਾ ਵੀ ਜਿਹੜਾ ਜਵਾਬ ਆ ਸ਼੍ਰੋਮਣੀ ਕਮੇਟੀ ਵੱਲੋਂ ਹੀ ਬਣਦਾ ਆ, ਕਿਉਂਕਿ ਉਹਨਾਂ ਨੇ ਪਾਬੰਦੀ ਲਾਈ ਆ। ਹੋਰ ਵੀ ਇਸ ਤਰ੍ਹਾਂ ਕਈ ਫਿਲਮਾਂ ਬਣੀਆਂ ਸੀ ਜਿਹੜੀਆਂ ਪਿੱਛੇ ਵਿਵਾਦ ਦੇ ਵਿੱਚ ਰਹੀਆਂ ਨੇ, ਤੇ ਅੱਗੇ ਤੋਂ ਵੀ ਇਹ ਬਣਦੀਆਂ ਰਹਿਣਗੀਆਂ। ਪਰ ਅਸੀਂ ਇਸ ਤੇ ਹੁਣ ਇੱਕ ਫੈਸਲਾ ਲੈ ਰਹੇ ਹਾਂ ਕਿ ਸਿੱਖਾਂ ਦੀਆਂ ਜਿਹੜੀਆਂ ਕੋਈ ਵੀ ਜਿਹੜੀ ਸਿੱਖਾਂ ਨੂੰ ਦਰਸਾਉਂਦੀ ਫਿਲਮ ਆ ਨਹੀਂ ਬਣਨੀ ਚਾਹੀਦੀ, ਕਿਉਂਕਿ ਸਿੱਖਾਂ ਦਾ ਜਿਹੜਾ ਸੰਬੰਧ ਆ ਉਹ ਪ੍ਰਚਾਰ ਨਾਲ ਆ, ਨਾਟਕਾਂ, ਫਿਲਮਾਂ, ਡਰਾਮਿਆਂ ਨਾਲ ਨਹੀਂਗਾ। ਸਾਡਾ ਪ੍ਰਚਾਰ ਜਿਹੜਾ ਨਾਟਕਾਂ, ਫਿਲਮਾਂ, ਡਰਾਮਿਆਂ ਨਾਲ ਨਹੀਂ ਹੋਣਾ। ਸਾਡਾ ਪ੍ਰਚਾਰ ਜਿਹੜਾ ਸ਼ਬਦ ਦਾ ਪ੍ਰਚਾਰ ਹੋਣਾ ਆ, ਗੁਰਮਤਿ ਦਾ ਪ੍ਰਚਾਰ ਹੋਣਾ, ਗੁਰੂ ਗ੍ਰੰਥ ਸਾਹਿਬ ਦਾ, ਗੁਰਬਾਣੀ ਦਾ ਪ੍ਰਚਾਰ ਹੋਣਾ। ਸਾਨੂੰ ਉੱਥੋਂ ਸੇਧ ਮਿਲਣੀ ਆ, ਨਾ ਕਿ ਸਾਨੂੰ ਫਿਲਮਾਂ ਸੇਧ ਦੇਣਗੀਆਂ। ਇਸ ਵਾਸਤੇ ਅਸੀਂ ਸਾਰਿਆਂ ਨੇ ਗੁਰਮਤਾ ਕੀਤਾ ਆ। ਇਸ ਤੋਂ ਬਾਅਦ ਅਸੀਂ ਹੋਰ ਵੀ ਸਾਰੀਆਂ ਸੰਗਤਾਂ, ਜਥੇਬੰਦੀਆਂ ਨਾਲ ਗੁਰਮਤਾ ਕਰਾਂਗੇ ਤੇ ਉਹਨਾਂ ਨੂੰ ਇਹ ਦੱਸਾਂਗੇ ਵੀ ਆਹ ਇਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਨੇ ਵੀ ਮਤੇ ਪਾਏ ਨੇ, ਪਿੰਡਾਂ ਦੀਆਂ ਹੋਰ ਕਮੇਟੀਆਂ ਨੇ ਵੀ ਮਤੇ ਪਾਏ ਨੇ ਕਿ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਸਿੱਖਾਂ ਨਾਲ ਰਿਲੇਟਡ ਫਿਲਮ ਜਿਹੜੀ ਆ ਉਹ ਨਹੀਂ ਬਣਨੀ ਚਾਹੀਦੀ, ਕੋਈ ਡਰਾਮਾ ਨਹੀਂ ਹੋਣਾ ਚਾਹੀਦਾ, ਕੋਈ ਨਾਟਕ ਨਹੀਂ ਬਣਨਾ ਚਾਹੀਦਾ।
ਪਰ ਇਹ ਪਤਾ ਨਹੀਂ ਕਿਉਂ ਸਾਨੂੰ ਵਾਰ-ਵਾਰ ਇਹ ਕਿਸ ਭੱਠੀ ਦੇ ਵਿੱਚ ਜਾਂ ਸੈਂਟਰ ਦੀ ਸਰਕਾਰ ਜਾਂ ਇਹ ਰਣੌਤ ਕੰਗਣਾ ਵਰਗੇ, ਕਿਉਂਕਿ ਰਣੌਤ ਕੰਗਣਾ ਤੇ ਇੱਕ ਸੰਦ ਆ, ਉਹਨੂੰ ਤੇ ਸੰਦ ਬਣਾ ਕੇ ਅੱਗੇ ਲਾਇਆ ਹੈ, ਉਹਦੀ ਆਪਣੀ ਕੋਈ ਔਕਾਤ ਨਹੀਂ ਵੀ ਉਹ ਇਹੋ ਜਿਹੀਆਂ ਗੱਲਾਂ ਕਰੇ। ਉਹਨੂੰ ਕੋਈ ਮਗਰ ਬੈਠੀ ਜਿਹੜੀ ਤਾਕਤ ਆ ਉਹ ਚਲਾ ਰਹੀ ਆ, ਉਹ ਉਸ ਹਿਸਾਬ ਨਾਲ ਕੰਮ ਕਰ ਰਹੀ ਆ। ਤੇ ਅਸੀਂ ਉਹਨੂੰ ਵੀ ਇਹ ਗੱਲ ਕਹਿੰਦੇ ਆ ਕਿ ਤੂੰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਣੀਆਂ, ਬਾਕੀ ਹਿੰਦੁਸਤਾਨ ਪਿਆ ਆ, ਜਿਹਦੀਆਂ ਮਰਜ਼ੀ ਫਿਲਮਾਂ ਬਣਾਈ ਜਾ, ਸਾਨੂੰ ਕੋਈ ਮਤਲਬ ਨਹੀਂ। ਪਰ ਸਾਡੀਆਂ ਸਿੱਖਾਂ ਨਾਲ ਰਿਲੇਟਡ ਜਿਹੜੀਆਂ ਕੋਈ ਵੀ ਸਾਡੀ ਸ਼ਖਸੀਅਤ ਹੈ ਉਹ ਫਿਲਮ ਦੇ ਵਿੱਚ ਨਹੀਂ ਆਉਣੀ ਚਾਹੀਦੀ। ਸਿੱਖਾਂ ਨਾਲ ਜਿਹੜੀ ਸੰਬੰਧਿਤ ਫਿਲਮ ਆ ਉਹ ਕੋਈ ਵੀ ਨਹੀਂ ਬਣਨੀ ਚਾਹੀਦੀ, ਕਿਉਂਕਿ ਸਾਡੀਆਂ ਸਾਡਾ ਨਾਟਕਾਂ ਫਿਲਮਾਂ ਨਾਲ ਕੋਈ ਸੰਬੰਧ ਨਹੀਂ, ਸਾਡਾ ਸ਼ਹੀਦੀਆਂ ਦੇਣ ਨਾਲ, ਸੰਘਰਸ਼ ਕਰਨ ਨਾਲ ਸੰਬੰਧ ਆ ਸਾਡਾ। ਅਸੀਂ ਸੰਘਰਸ਼ ਹਰ ਤਰ੍ਹਾਂ ਦਾ ਕਰਨਾ ਜਾਣਦੇ ਹਾਂ, ਅਸੀਂ ਕਰਦੇ ਵੀ ਰਹੇ ਹਾਂ ਤੇ ਗਾਂਹ ਵੀ ਕਰਾਂਗੇ। ਪਰ ਅਸੀਂ ਇਸ ਗੱਲ ਦੀ ਵੀ ਚੇਤਾਵਨੀ ਦਿੰਦੇ ਹਾਂ, ਸਰਕਾਰ ਨੂੰ ਵੀ ਦਿੰਦੇ ਹਾਂ, ਸੈਂਟਰ ਨੂੰ ਤੇ ਪੰਜਾਬ ਵਾਲਿਆਂ ਨੂੰ ਵੀ, ਵੀ ਇਹ ਫਿਲਮਾਂ ਜਿਹੜੀਆਂ ਇਹੋ ਜਿਹੀਆਂ ਉਹ ਚੱਲਣੀਆਂ ਨਹੀਂ ਚਾਹੀਦੀਆਂ। ਸਾਨੂੰ ਇਹ ਵੀ ਪਤਾ ਵੀ ਬੜੀਆਂ ਫਿਲਮਾਂ ਬਣਾਈ ਬੈਠੇ ਨੇ, ਬੜੇ ਨਾਟਕ ਡਰਾਮੇ ਬਣਾਈ ਬੈਠੇ ਨੇ, ਇਹ ਸਮੇਂ-ਸਮੇਂ ਨਾਲ ਵਿਵਾਦ ਖੜਾ ਕਰਨ ਵਾਸਤੇ ਇਹੋ ਜਿਹੀਆਂ ਜਿਹੜੀਆਂ ਚਕੁੰਦਰਾਂ ਛੱਡਦੇ ਰਹਿੰਦੇ ਨੇ। ਤੇ ਅਸੀਂ ਇਹਨਾਂ ਨੂੰ ਚੈਲੰਜ ਵੀ ਕਰਦੇ ਹਾਂ ਵੀ ਇਹ ਫਿਲਮ ਜਿਹੜੀ ਆ ਕਿਤੇ ਵੀ ਚੱਲਣੀ ਨਹੀਂ ਚਾਹੀਦੀ, ਨਾ ਇਹ ਪੰਜਾਬ 'ਚ, ਨਾ ਕਿਤੇ ਬਾਹਰਲੇ ਦੇਸ਼ਾਂ 'ਚ, ਨਾ ਹਿੰਦੁਸਤਾਨ ਦੇ ਵਿੱਚ। ਤੇ ਇਹ ਅਸੀਂ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਅਸੀਂ ਇੱਕ ਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ, ਜਥੇਦਾਰ ਸਾਹਿਬ ਨੂੰ ਵੀ ਅਸੀਂ ਮਿਲਾਂਗੇ ਫੇਰ ਇੱਕ ਵਾਰੀ, ਵੀ ਤੁਸੀਂ ਇਹਦੇ ਤੇ ਕੁਛ ਨਾ ਕੁਛ ਤਾਂ ਬੋਲੋ। ਤੁਸੀਂ ਮਤੇ ਪਾਏ ਨੇ, ਤੁਸੀਂ ਹੁਕਮਨਾਮਾ ਵੀ ਜਾਰੀ ਕਰਿਆ ਵੀ ਸਿੱਖਾਂ ਨਾਲ ਰਿਲੇਟਡ ਕੋਈ ਵੀ ਫਿਲਮ ਨਹੀਂ ਬਣ ਸਕਦੀ, ਕੋਈ ਕੁਛ ਨਹੀਂ ਹੋ ਸਕਦਾ, ਤੇ ਇਹ ਤੁਹਾਡੇ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਸੀਂ ਕਿਉਂ ਨਹੀਂ ਇਹਨੂੰ ਰੋਕ ਰਹੇ?
ਵਾਹਿਗੁਰੂ ਜੀ ਕੀ ਫਤਿਹ।